ਆਂਗਾ ਲੈ ਕੇ ਗੀਤੀ ਲੱਗੀ ਆ।
ਉਹ ਉੱਥੇ ਰੱਖਿਆ ਤੇ ਚੌਕ ਵੀ ਰੱਖਿਆ ਉੱਥੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗੀ ਆ ਜੀ ਭਾਦਰੋਂ ਦੀ ਸੰਗਰਾਂਦ। ਸਭ ਤੋਂ ਪਹਿਲਾਂ ਸੰਗਰਾਂਦ ਦੀਆਂ ਸਭ ਨੂੰ ਮੁਬਾਰਕਾਂ ਤੇ ਸਾਰੀ ਫੈਮਿਲੀ ਜਿਹੜੀ ਉਹ ਤਿਆਰ ਖੜੀ ਹੈ। ਸੁਖਮਨ ਬਿਲਕੁਲ ਤਿਆਰ ਬਰ ਤਿਆਰ ਹੈ, ਸਤਿ ਸ੍ਰੀ ਅਕਾਲ ਬੁਲਾ ਰਿਹਾ ਹੈ।
ਸਤਿ ਸ਼੍ਰੀ ਅਕਾਲ ਜੀ।
ਸੰਧੂ ਸਾਹਿਬ ਸਤਿ ਸ੍ਰੀ ਅਕਾਲ ਬੁਲਾ ਰਿਹਾ ਹੈ, ਸਤਿ ਸ੍ਰੀ ਅਕਾਲ ਕਬੂਲ ਕਰੋ। ਤੇ ਸੁਖਮਨ ਨੇ ਐ ਪੱਗ ਪੁੱਗ ਬੰਨੀ ਆ ਤੇ ਆਪਾਂ ਚੱਲੇ ਆ ਕਿੱਧਰ ਨੂੰ? ਹਾਂਜੀ, ਸਵੇਰ ਦੇ ਵੱਜ ਗਏ ਨੌ ਤੇ ਆਪਾਂ ਚੱਲੇ ਆ ਤਲਵੰਡੀ ਸਾਬੋ ਮੱਥਾ ਟੇਕਣ ਤੇ ਤੁਸੀਂ ਸਾਡੇ ਨਾਲ ਜੁੜੇ ਰਹੋ ਤੇ ਚਲੋ ਚੱਲੀਏ। ਪਰ ਉਸ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਮੌਸਮ ਜਿਹੜਾ ਹੈ ਥੋੜਾ ਜਿਹਾ ਬੱਦਲਵਾਈ ਦਾ, ਵਿੱਚ ਹੀ ਥੋੜੀ ਧੁੱਪ ਹੈ ਤੇ ਤਕਰੀਬਨ ਰਲਾ ਮਰਲਾ ਕੇ ਮੌਸਮ ਜਿਹੜਾ ਹੈ ਠੀਕ ਹੀ ਹੈ, ਨਾ ਜ਼ਿਆਦਾ ਗਰਮੀ ਹੈ ਤੇ ਨਾ ਹੀ ਠੰਡ ਹੈ। ਚਲੋ ਚੱਲੀਏ।
ਵਧੀਆ ਮੌਸਮ ਆ, ਘੈਂਟ ਮੌਸਮ।
ਵਧੀਆ ਹੈ ਮੌਸਮ, ਹਾਂ। ਤੇ ਹਾਂ ਸੁਖਮਨ, ਸੁਖਮਨ ਅੱਜ ਸੁਬਾਹ ਪੰਜ ਵਜੇ ਦਾ ਉੱਠਿਆ, ਗੁਰੂ ਘਰ ਪਹਿਲਾਂ ਸੇਵਾ ਕਰਕੇ ਆਇਆ ਤੇ ਹੁਣ ਚੱਲਿਆ, ਠੀਕ ਹੈ। ਤੇ ਗਰਮੀ 'ਚ ਮੁਰਝਾਇਆ ਜਿਹਾ ਪਿਆ, ਕਹਿੰਦਾ ਮੈਨੂੰ ਫਟਾਫਟ ਗੱਡੀ 'ਚ ਬਿਠਾਓ ਤੇ ਚੱਲੀਏ।
ਠੀਕ ਆ।
ਚਲੋ ਚੱਲੀਏ ਸੰਧੂ ਸਾਹਿਬ, ਚਲੋ ਜੀ ਚੱਲਦੇ ਆਂ। ਆਪਾਂ ਨੂੰ ਹੋ ਗਿਆ ਜੀ ਅੱਧਾ ਕੁ ਘੰਟਾ ਘਰੋਂ ਤੁਰਿਆਂ ਨੂੰ ਤੇ ਤਕਰੀਬਨ ਦੋ ਡੇਢ ਦੋ ਘੰਟੇ ਲੱਗਣੇ ਆਪਾਂ ਨੂੰ ਉੱਥੇ ਪਹੁੰਚਣ ਲੱਗਿਆਂ। ਆਰਾਮ ਆਰਾਮ ਨਾਲ ਆਪਾਂ ਜਾਣਾ, ਕੋਈ ਆਪਾਂ ਨੂੰ ਜ਼ਿਆਦਾ ਕਾਹਲੀ ਨਹੀਂ ਹੈ, ਠੰਡਾ ਮੌਸਮ ਹੈ ਤੇ ਚਲੋ ਚੱਲਦੇ ਆਂ ਹੌਲੀ ਹੌਲੀ। ਤੇ ਰਸਤੇ 'ਚ ਜੋ ਵੀ ਇੰਜੋਇਮੈਂਟ ਜਾਂ ਕੁਛ ਵੀ ਕਰਾਂਗੇ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਜਾਵਾਂਗੇ। ਰੋਡ ਜਿਹੜੀ ਉਹ ਬਿਲਕੁਲ ਸਾਫ਼ ਹੈ ਤੇ ਕੋਈ ਦਿੱਕਤ ਵਾਲੀ ਗੱਲ ਨਹੀਂ, ਆਪਾਂ ਆਰਾਮ ਆਰਾਮ ਨਾਲ ਤੁਰੇ ਜਾਂਦੇ ਹਾਂ। ਸੁਖਮਨ ਪਿੱਛੇ ਬੈਠਾ ਹੋਇਆ ਆਂਦਾ ਇੰਜੋਏ ਕਰ ਰਿਹਾ ਉਹ। ਛੁੱਟੀ ਦਾ ਮਾਹੌਲ ਹੈ ਤਾਂ ਕਰਕੇ ਟ੍ਰੈਫਿਕ ਵੀ ਜ਼ਿਆਦਾ ਨਹੀਂ ਹੈ। ਪੰਦਰਾਂ ਅਗਸਤ ਲੰਘ ਕੇ ਗਈ ਹੈ ਤੇ ਅੱਜ ਹੈਗਾ ਵੀ ਸੈਟਰਡੇ ਹੈ, ਸੈਟਰਡੇ ਲੋਕ ਰੈਸਟ ਕਰ ਰਹੇ ਆ। ਵੀਕਐਂਡ ਲੰਬਾ ਸੀਗਾ, ਫਰਾਈਡੇ ਵੀ ਛੁੱਟੀ ਸੀ ਤੇ ਅੱਜ ਵੀ ਛੁੱਟੀ ਇਹੀ ਹੈ। ਚਲੋ ਜੀ, ਹੁਣ ਆਪਾਂ ਤੁਹਾਨੂੰ ਰਸਤੇ 'ਚ ਜੇ ਕੁਛ ਇੰਟਰਸਟਿੰਗ ਆਇਆ ਤੇ ਉਹ ਆਪਾਂ ਜ਼ਰੂਰ ਤੁਹਾਨੂੰ ਵਿਖਾਵਾਂਗੇ ਤੇ ਚੱਲਦੇ ਹਾਂ ਅੱਗੇ ਜਾ ਕੇ ਮਿਲਦੇ ਹਾਂ ਤੁਹਾਨੂੰ।
ਆਓ ਜੀ, ਰਸਤੇ ਦੇ ਵਿੱਚ ਰੋਕ ਕੇ ਆਪਾਂ ਬਣਵਾਉਣ ਲੱਗੇ ਆ ਜੂਸ। ਜੂਸ ਪੀਨੇ ਆ ਤੇ ਫਿਰ ਅੱਗੇ ਚੱਲਦੇ ਆ। ਆ ਜਾ ਸੁਖਮਨ। ਲਓ ਜੀ, ਹੁਣ ਆਪਣਾ ਜੂਸ ਜਿਹੜਾ ਉਹ ਤਿਆਰ ਹੋ ਰਿਹਾ, ਮਿਕਸ ਫਰੂਟ ਜੂਸ। ਜੂਸ ਪੀਨੇ ਆ, ਐਨਰਜੀ ਆਏਗੀ ਤੇ ਫਿਰ ਅੱਗੇ ਜਾਵਾਂਗੇ, ਨਾਲੇ ਥੋੜਾ ਟਾਈਮ ਰੈਸਟ ਕਰ ਲੈਨੇ ਆ। ਲਓ ਜੀ ਸੰਗਤ ਜੀ, ਆਪਾਂ ਆ ਗਏ ਆ ਗੁਰੂ ਘਰ ਦੇ ਅੰਦਰ ਤੇ ਸੰਗਤਾਂ ਜਿਹੜੀਆਂ ਸ਼ਾਪਿੰਗ ਕਰ ਰਹੀਆਂ। ਆਪਾਂ ਬਾਜ਼ਾਰ ਦੇ ਵਿੱਚੋਂ ਦੀ ਜਾ ਰਹੇ ਹਾਂ, ਸਾਹਮਣੇ ਮੇਰੇ ਗੁਰੂ ਘਰ ਹੈ, ਦਰਸ਼ਨ ਕਰ ਸਕਦੇ ਹੋ ਤੁਸੀਂ। ਬਾਕੀ ਆਪਾਂ ਨੇੜਿਓਂ ਜਾ ਕੇ ਵੀ ਦਰਸ਼ਨ ਕਰਵਾਵਾਂਗੇ। ਪਹਿਲਾਂ ਬਾਜ਼ਾਰ ਦੇ ਵਿੱਚੋਂ ਦੀ ਜਾਂਦੇ ਹੋਏ ਸੰਗਤਾਂ ਜਿਹੜੀਆਂ ਉਹ ਆਪਣੀ ਖਰੀਦੋ ਫਰੋਖਤ ਕਰ ਰਹੀਆਂ। ਮੌਸਮ ਜਿਹੜਾ ਉਹ ਬਿਲਕੁਲ ਸਹੀ ਹੈ, ਬੱਦਲਵਾਈ ਹੋਈ ਹੋਈ ਹੈ ਤੇ ਬਿਲਕੁਲ ਵੀ ਗਰਮੀ ਨਹੀਂ ਹੈ। ਚਲੋ ਚੱਲਦੇ ਹਾਂ, ਅੱਗੇ ਜਾ ਕੇ ਮਿਲਦੇ ਹਾਂ। ਲਓ ਜੀ ਸੰਗਤ ਜੀ, ਆਪਾਂ ਪਹੁੰਚ ਗਏ ਹਾਂ ਤਖਤ Shri damdama sahib, ਜਿੱਥੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਵਿੱਚੋਂ ਆਏ ਸੀਗੇ, ਉਸ ਤੋਂ ਬਾਅਦ ਇੱਥੇ ਆ ਕੇ ਹੀ ਉਹਨਾਂ ਦਮ ਲਿਆ ਸੀਗਾ। ਆਪਣਾ ਕਮਰ ਕੱਸਾ ਖੋਲ ਕੇ ਉਹ ਗੁਰੂ ਘਰ ਦੇ ਵੀ ਆਪਾਂ ਦਰਸ਼ਨ ਕਰਾਂਗੇ ਤੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਵੀ ਇਸ ਸਥਾਨ ਤੇ ਆਏ ਹੋਏ ਹਨ। ਉਹ ਸਾਰਾ ਇਤਿਹਾਸ ਜਿਹੜਾ ਉਹ ਸਾਰਾ ਤੁਹਾਡੇ ਨਾਲ ਅੱਗੇ ਜਾ ਕੇ ਸਾਂਝਾ ਕਰਦੇ ਹਾਂ। ਸੰਗਤ ਜੀ, ਪਹਿਲਾਂ ਆਪਾਂ ਚੱਲਦੇ ਹਾਂ ਸਰੋਵਰ ਸਾਹਿਬ ਵੱਲ। ਪਹਿਲਾਂ ਪੰਜ ਇਸ਼ਨਾਨਾਂ ਜਾਂ ਇਸ਼ਨਾਨ ਕਰਦੇ ਹਾਂ, ਉਸ ਤੋਂ ਬਾਅਦ ਜਿਹੜਾ ਹੈ ਅੱਗੇ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਵਾਉਣੇ ਆ ਆਪਾਂ। ਲਓ ਸੰਗਤ ਜੀ, ਆਪਾਂ ਆ ਗਏ ਹਾਂ ਸਰੋਵਰ ਕੋਲੇ ਤੇ ਸਰੋਵਰ ਜਿਹੜਾ ਹੈ ਅੰਡਰਗਰਾਉਂਡ ਬਣਿਆ ਹੋਇਆ ਹੈ ਤੇ ਇੱਥੇ ਆਪਾਂ ਇਸ਼ਨਾਨ ਕਰਕੇ ਤੇ ਫਿਰ ਅੰਦਰ ਜਾ ਕੇ ਮੱਥਾ ਟੇਕਾਂਗੇ।
ਸੰਗਤ ਜੀ, ਸਰੋਵਰ ਦੇ ਸਾਹਮਣੇ ਹੀ ਬਾਬਾ ਦੀਪ ਸਿੰਘ ਜੀ ਦਾ ਖੂਹ ਬਣਿਆ ਹੋਇਆ, ਉਹਦੇ ਦਰਸ਼ਨ ਕਰ ਰਹੇ ਹਾਂ ਹੁਣ ਆਪਾਂ ਇਸ ਟਾਈਮ। ਨੇੜਿਓਂ ਜਾ ਕੇ ਆਪਾਂ ਦਰਸ਼ਨ ਕਰਦੇ ਹਾਂ। ਪੂਰਾ ਚੰਗੀ ਤਰ੍ਹਾਂ ਕਵਰ ਕੀਤਾ ਹੋਇਆ। ਬਹੁਤ ਡੂੰਘਾ ਖੂਹ ਆ, ਪਾਣੀ ਦੇ ਵਿੱਚ ਨਹੀਂ ਦਿਖ ਰਿਹਾ। ਸੰਗਤ ਜੀ, ਇੱਥੇ ਤੁਸੀਂ ਗੁਰੂ ਸਾਹਿਬ ਜੀ ਦੇ ਸ਼ਸਤਰਾਂ ਦੇ ਦਰਸ਼ਨ ਵੀ ਕਰ ਸਕਦੇ ਹੋ ਤੇ ਬਾਬਾ ਦੀਪ ਸਿੰਘ ਜੀ ਦਾ ਤੇਗਾ ਵੀ ਇੱਥੇ ਪਿਆ ਹੋਇਆ ਹੈ। ਇਸ ਸ਼ੀਸ਼ੇ ਦੇ ਵਿੱਚ ਜੇ ਕਿਸੇ ਦਾ ਲਕਵਾ ਕਰਕੇ ਮੂੰਹ ਵਿੰਗਾ ਹੋ ਗਿਆ ਤਾਂ ਤਿੰਨ ਦਿਨ ਲਗਾਤਾਰ ਦੇਖਣ ਨਾਲ ਮੂੰਹ ਸਿੱਧਾ ਹੋ ਜਾਂਦਾ ਹੈ।
ਉਹ ਗੁਰੂ ਗੋਬਿੰਦ ਸਿੰਘ ਜੀ ਦੀ
ਸੰਗਤ ਜੀ, ਆਪਾਂ ਤਖਤ ਤੋਂ ਦਰਸ਼ਨ ਕਰਕੇ ਹੁਣ ਆਪਾਂ ਚੱਲੇ ਆਂ ਤਖਤ ਦੇ ਖੱਬੇ ਹੱਥ ਬਣਿਆ ਹੋਇਆ Gurudwara Shri damdama sahib। ਅਸਲ ਵਿੱਚ ਇਹ ਸਥਾਨ ਹੈ ਜਿਹੜਾ ਤੁਸੀਂ ਸਾਹਮਣੇ ਦਰਸ਼ਨ ਕਰ ਰਹੇ ਹੋ, ਇਹ ਨੌਵੇਂ ਪਾਤਸ਼ਾਹ ਜੀ ਦਾ ਮੰਜੀ ਸਾਹਿਬ ਬਣਿਆ ਹੋਇਆ ਹੈ ਤੇ ਇਹਦੇ ਖੱਬੇ ਹੱਥ ਹੀ ਜਿਹੜਾ ਹੈ ਉਹ ਸਥਾਨ ਬਣਿਆ ਹੋਇਆ ਜਿੱਥੇ ਦਸਵੇਂ ਪਾਤਸ਼ਾਹ ਜੀ ਨੇ ਦਮ ਲਿਆ ਸੀ। ਇਸ ਤੋਂ ਬਾਅਦ ਆਪਾਂ ਉੱਥੇ ਜਾ ਕੇ ਦਰਸ਼ਨ ਕਰਾਂਗੇ। ਪਹਿਲਾਂ ਇਹ ਇਮਾਰਤ ਜਿਹੜੀ ਹੈ ਮੰਜੀ ਸਾਹਿਬ ਦੀ ਵੱਡੀ ਹੋਇਆ ਕਰਦੀ ਸੀ, ਹੁਣ ਇਹ ਛੋਟੀ ਕਰ ਦਿੱਤੀ ਗਈ ਹੈ। ਇਹ ਹੈ ਦਸਵੇਂ ਪਾਤਸ਼ਾਹ ਜੀ ਨੇ ਜਿੱਥੇ ਦਮ ਲਿਆ ਸੀ ਆਪਣਾ ਕਮਰ ਕੱਸਾ ਖੋਲ੍ਹ ਕੇ, ਜਦੋਂ ਗੁਰੂ ਸਾਹਿਬ ਜਿਹੜੇ ਅਨੰਦਪੁਰ ਦਾ ਕਿਲ੍ਹਾ ਛੱਡ ਕੇ ਆਏ ਸੀਗੇ। ਉਸ ਤੋਂ ਬਾਅਦ ਇੱਥੇ ਆ ਕੇ ਗੁਰੂ ਸਾਹਿਬ ਨੌ ਮਹੀਨੇ ਰੁਕੇ ਸੀਗੇ। ਜਿਵੇਂ ਵੀ ਗੁਰੂ ਸਾਹਿਬ ਜਿਹੜੇ ਅਨੰਦਪੁਰ ਦੇ ਕਿਲ੍ਹੇ ਤੋਂ ਆਏ ਸੀ, ਉਹ ਸਾਰਾ ਜਿਹੜਾ ਇਤਿਹਾਸ ਹੈ ਉਹ ਇਹਨਾਂ ਫੋਟੋਆਂ ਦੇ ਥਰੂ ਸੰਗਤ ਦੇ ਸਾਹਮਣੇ ਪੇਸ਼ ਕੀਤਾ ਗਿਆ। ਸੰਗਤ ਜੀ, ਇਸ ਟਾਈਮ ਆਪਾਂ ਖੜੇ ਹੋਏ ਹਾਂ ਕਰੀਰ ਦੇ ਰੁੱਖਾਂ ਕੋਲੇ। ਇੱਥੇ ਗੁਰੂ ਸਾਹਿਬ ਨੇ ਆਪਣੇ ਘੋੜੇ ਬੰਨੇ ਸੀਗੇ। ਇੱਕ ਰੁੱਖ ਜਿਹੜਾ ਹੈ damdama sahib ਗੁਰੂ ਘਰ ਦੇ ਬਿਲਕੁਲ ਬੈਕ ਸਾਈਡ ਤੇ, ਤੇ ਦੂਸਰਾ ਇਸ ਸਾਈਡ ਤੇ ਹਜੇ ਵੀ ਜਿਹੜਾ ਹੈ ਸੰਭਾਲ ਕੇ ਰੱਖਿਆ ਹੋਇਆ ਹੈ, ਹਰੇ ਰੰਗ ਦਾ। ਹਰਿਆ ਮਤਲਬ ਕਿ ਹਜੇ ਬਿਲਕੁਲ ਵਧੀਆ ਹਾਲਤ ਦੇ ਵਿੱਚ ਇਹ ਸਾਂਭਿਆ ਹੋਇਆ ਹੈ। ਇੱਥੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਆਪਣਾ ਘੋੜਾ ਬੰਨਿਆ ਸੀ ਇਹਨਾਂ ਦਰਖਤਾਂ ਦੇ ਨਾਲ।
ਕੀ ਆ?
ਬੁਰਜ
ਬੁਰਜ।
ਹੁਣ ਆਪਾਂ ਸੰਗਤ ਜੀ, ਇਸ ਟਾਈਮ ਆਪਾਂ ਚੱਲੇ ਆ Gurudwara ਬਾਬਾ ਦੀਪ ਸਿੰਘ ਜੀ ਦਾ ਪੁਰਾਤਨ ਭੋਰਾ ਸਾਹਿਬ ਹੈ। ਇੱਥੇ ਸਿਮਰਨ ਕਰਿਆ ਕਰਦੇ ਸੀ, ਦਰਸ਼ਨ ਕਰਦੇ ਆ। ਹੁਣ ਆਪਾਂ ਦਰਸ਼ਨ ਕਰ ਰਹੇ ਹਾਂ ਜੀ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਜੀ ਦੇ ਸਥਾਨ ਦੇ। ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਦੀ ਦੀ ਯਾਦ ਵਿੱਚ ਇਹ ਸਥਾਨ ਬਣਾਇਆ ਹੋਇਆ। ਚਲੋ ਹੁਣ ਆਪਾਂ ਅੰਦਰ ਚੱਲਦੇ ਹਾਂ, ਦਰਸ਼ਨ ਕਰਦੇ ਹਾਂ। ਇੱਥੇ ਗੁਰੂ ਸਾਹਿਬ ਦੀਵਾਨ ਸਜਾਇਆ ਕਰਦੇ ਸੀ। ਬਹੁਤ ਸੋਹਣੀ ਇਮਾਰਤ ਬਣੀ ਹੋਈ ਹੈ।
ਉਦੋਂ ਵੀ ਪਤਾ ਬਣ ਜਾਣਾ।
ਉਹ ਸਲੇਟ ਫੜਾਇਓ, ਨਾਲੇ ਇੱਕ ਚੌਕ ਵੀ ਫੜਾ ਦਿਓ। ਚੱਲ ਆ ਜਾ, ਕਿੱਥੇ ਬਹਿ ਕੇ ਲਿਖੇਗਾ? ਵੈਰੀ, ਬਹੁਤ ਸੋਹਣਾ, ਬਹੁਤ ਸੋਹਣਾ।
ਸਾਨੂੰ ਮੇਰੇ ਉੱਤੇ
ਜਿੰਨਾ ਲਿਖਿਆ ਜਾਂਦਾ ਲਿਖ ਦੇਣਾ, ਫਿਰ ਮਿਟਾ ਕੇ ਲਿਖ ਲੈ।
ਨਾਲ ਵੀ
ਵੈਰੀ ਗੁੱਡ।
ਗੱਡੀ 'ਚ ਬਹਿਣਾ ਤੇ ਜਾਣਾ ਇਹ ਚਾਹੁੰਦਾ ਮੈਂ।
ਸੰਗਤ ਜੀ, ਸਾਹਮਣੇ ਜਿਹੜਾ ਬੋਰਡ ਲੱਗਿਆ ਹੋਇਆ ਉਹਦੇ ਤੇ ਤਖਤ Shri damdama sahib ਦਾ ਸਾਰਾ ਇਤਿਹਾਸ ਜਿਹੜਾ ਉਹ ਸੰਖੇਪ ਦੇ ਵਿੱਚ ਲਿਖਿਆ ਹੋਇਆ ਹੈ ਕਿ ਕਿੱਦਾਂ ਗੁਰੂ ਸਾਹਿਬ ਚਮਕੌਰ ਸਾਹਿਬ ਤੋਂ ਹੁੰਦੇ ਹੋਏ ਮਾਛੀਵਾੜਾ, ਮੁਕਤਸਰ ਤੇ ਉਸ ਤੋਂ ਬਾਅਦ ਇਸ ਧਰਤੀ ਤੇ ਆ ਕੇ ਕਿਸ ਤਰ੍ਹਾਂ ਗੁਰੂ ਸਾਹਿਬ ਨੇ ਆਪਣਾ ਕਮਰ ਕੱਸਾ ਖੋਲ੍ਹਿਆ ਸੀ ਤੇ ਕਿੰਨਾ ਟਾਈਮ ਇੱਥੇ ਰਹੇ, ਉਹ ਸਾਰਾ ਕੁਝ ਸੰਖੇਪ 'ਚ ਲਿਖਿਆ ਹੋਇਆ, ਤੁਸੀਂ ਪੜ੍ਹ ਸਕਦੇ ਹੋ।